ਦੇ ਵਿੱਚ ਕੀ ਹੁੰਦਾ ਵੀ ਦਵਾਈ ਪਾਤੀ, ਉਹਦਾ ਸਮੈਲ ਆ, ਉਹ 10-20 ਦਿਨ ਦੇ ਵਿੱਚ ਵਿੱਚ ਖਤਮ ਹੋ ਜਾਂਦੀ ਹੈ।
ਹੋ ਜਾਂਦੀ ਹੈ ਜੀ।
ਜਿਹੜਾ ਸਾਡਾ ਮੇਨ ਆਈਡੀਆ ਜਿੱਥੋਂ ਚੱਲਿਆ ਸੀਗਾ, ਇਹ ਚੀਜ਼ ਅਸੀਂ ਇੱਕ ਐਸੀ ਤਿਆਰ ਕੀਤੀ ਵੀ ਸਿਉਂਖ ਨੂੰ ਕੀ ਚੀਜ਼ ਖਤਮ ਕਰ ਸਕਦੀ ਹੈ, ਵੀ ਜਿਹੜੀ permanent ਸਿਉਂਖ ਪੈਦਾ ਹੀ ਨਾ ਹੋਣ ਦੇਵੇ।
ਹਾਂਜੀ, ਠੀਕ ਹੈ, ਹਾਂਜੀ।
ਤਾਂ ਉਹਦੇ ਅਸੀਂ ਸਰਚ ਕੀਤਾ ਤਾਂ ਇੱਕ ਜ਼ਮੀਨ ਚੋਂ ਚਿੱਟਾ ਪੱਥਰ ਨਿਕਲਦਾ, ਉਸ ਤੋਂ ਇਹ ਪਾਊਡਰ ਤਿਆਰ ਕੀਤਾ ਜਾਂਦਾ।
ਉਹ ਵੀ ਦੋਸਤੋ, ਜਿਹੜੇ ਆਪਣੇ ਭਰਾ ਨਵਾਂ ਘਰ ਬਣਾ ਰਹੇ ਨੇ, ਹੁਣ ਆਲਮੋਸਟ ਸਾਰੇ ਪੰਜਾਬ ਨੂੰ ਪਤਾ ਹੀ ਲੱਗ ਗਿਆ, ਉਹਨਾਂ ਦੀ ਪਹਿਲੀ ਪਸੰਦ ਬਣੀ ਜਾਂਦਾ ਆਹ ਚਿੱਟੀ ਜਿਹੀ ਚੀਜ਼। ਹੁਣ ਦੇਖਣ ਨੂੰ ਕੋਈ ਕੋਈ ਨਾਮ ਦੇ ਰਿਹਾ, ਕੋਈ ਕੋਈ ਨਾਮ ਦੇ ਰਿਹਾ। ਸਭ ਤੋਂ ਵੱਡੀ ਗੱਲ ਤਾਂ ਇਹਦੇ ਵਿੱਚ ਖਾਸ ਕੀ ਹੈ ਵੀ ਜਿਹੜੇ ਕੰਮ ਨੂੰ ਵੱਡੀਆਂ ਵੱਡੀਆਂ ਕੰਪਨੀਆਂ ਨਹੀਂ ਕਰ ਪਾਈਆਂ, ਆਪਣੇ ਪੰਜਾਬੀ ਨੇ, ਪਟਿਆਲਾ ਸ਼ਹਿਰ ਦੇ ਨੇ, ਇਹਨਾਂ ਨੇ ਕਰਕੇ ਦਿਖਾਇਆ। ਸਭ ਤੋਂ ਪਹਿਲਾਂ ਸਤਿ ਸ੍ਰੀ ਅਕਾਲ ਜੀ, Welcome ਹੈ ਆਪਣੇ ਚੈਨਲ ਤੇ।
ਸਤਿ ਸ੍ਰੀ ਅਕਾਲ।
ਤੇ ਹੁਣ ਤਾਂ ਜੀ ਲੋਕਾਂ ਨੂੰ ਪਤਾ ਲੱਗ ਗਿਆ ਹਨਾ ਵੀ ਇਹ ਚੀਜ਼ ਕੀ ਹੈ ਤੇ ਕੀ ਕੰਮ ਆਉਂਦਾ।
ਹਾਂਜੀ,
ਜਿਹੜੇ ਤਾਂ ਆਪਣੀ ਵੀਡੀਓ ਪਹਿਲੀ ਵਾਰ ਦੇਖ ਰਿਹਾ, ਤੁਹਾਨੂੰ ਦੱਸ ਦਈਏ, ਜੇ ਤੁਸੀਂ ਘਰ ਬਣਾਉਣ ਦੀ ਸੋਚ ਰਹੇ ਹੋ, ਆਪਾਂ ਕਹਿੰਦੇ ਕਿ ਸਾਡੇ ਘਰ ਨੂੰ ਆਉਣ ਵਾਲੇ ਸਮੇਂ ਦੇ ਵਿੱਚ ਸਿਉਂਖ ਨਾ ਲੱਗ ਜੇ। ਸਿਉਂਖ ਲੱਗਣਾ ਤਾਂ ਦੂਰ ਦੀ ਗੱਲ ਹੈ, ਜੇ ਤੁਸੀਂ ਆਹ ਚੀਜ਼ ਆਪਣੇ ਘਰ ਬਣਦੇ ਬਣਦੇ ਇਸਤੇਮਾਲ ਕਰ ਲਈ, ਸਿਉਂਖ ਪੈਦਾ ਹੀ ਨਹੀਂ ਹੁੰਦੀ ਜੀ, ਹਨਾ ਜੀ, ਸਭ ਤੋਂ ਵੱਡੀ ਚੀਜ਼ ਹੈ।
ਬਿਲਕੁਲ ਬਿਲਕੁਲ ਬਿਲਕੁਲ, ਹਾਂਜੀ।
ਤੇ ਅੱਜ ਇਹ ਦੱਸਾਂਗੇ, ਪਹਿਲਾਂ ਤਾਂ ਤੁਸੀਂ ਲੈ ਵੀ ਸਕਦੇ ਹੋ ਸਿੱਧਾ ਉਰੋਂ ਡਾਇਰੈਕਟ ਇਹਨਾਂ ਤੋਂ ਲੈ ਸਕਦੇ ਹੋ। ਪੂਰੇ ਪੰਜਾਬ ਦੇ ਵਿੱਚ ਇੱਕ ਚੀਜ਼ ਦਾ ਧਿਆਨ ਕਰੋ, ਜੋ ਵੀ ਭਰਾ ਲੈਣਾ ਚਾਹੁੰਦਾ ਹੈ ਇਹਨਾਂ ਦੇ ਬ੍ਰਾਂਡ ਦਾ, ਠੀਕ ਹੈ, ਬ੍ਰਾਂਡ ਦਾ ਨਾਮ ਹੈ, ਕੋਈ ਡੁਪਲੀਕੇਸੀ ਮਾਰਕੀਟ ਦੇ ਵਿੱਚ ਆ ਗਈ ਫਿਰ ਤੁਸੀਂ ਕੱਲ੍ਹ ਨੂੰ ਕਹੋਗੇ ਯਾਰ ਅਸੀਂ ਨੇ ਪਾਇਆ ਸਾਨੂੰ ਫਾਇਦਾ ਨਹੀਂ ਹੋਇਆ। ਲਾਟੂ ਬ੍ਰਾਂਡ ਦਾ ਧਿਆਨ ਰੱਖਣਾ ਜਾਣਾ। ਸਭ ਤੋਂ ਪਹਿਲਾਂ ਤਾਂ ਗੱਲ ਕਰੀਏ ਆਪਣੀ ਕੰਪਨੀ ਦਾ ਨਾਮ ਕੀ ਹੈ ਤੇ ਐਡਰੈਸ ਕੀ ਪੈਂਦਾ ਹੈਗਾ?
ਸਤਿ ਸ੍ਰੀ ਅਕਾਲ ਜੀ। ਆਪਣਾ ਪੈਂਦਾ ਗੁਪਤਾ ਟ੍ਰੇਡਿੰਗ ਕੰਪਨੀ ਪਟਿਆਲਾ। ਗੁਪਤਾ ਟ੍ਰੇਡਿੰਗ ਕੰਪਨੀ ਪਟਿਆਲੇ ਤੋਂ ਸਰਹੰਦ ਰੋਡ ਦੇ ਉੱਤੇ ਗੁਪਤਾ ਟ੍ਰੇਡਿੰਗ ਕੰਪਨੀ ਨਾਮ ਤੇ ਪੈਂਦਾ, ਪਿੰਡ ਹੈ ਬਾਰਨ।
ਪਟਿਆਲੇ ਦੇ ਵਿੱਚ, ਠੀਕ ਹੈ ਜੀ,
ਤੇ ਇੱਥੇ ਅਸੀਂ ਇਹ ਪਾਊਡਰ ਤਿਆਰ ਕਰਦੇ ਹਾਂ ਜਿਹੜਾ ਚਿੱਟਾ ਪਾਊਡਰ ਦੇ ਨਾਮ ਤੋਂ ਮਸ਼ਹੂਰ ਹੈ।
ਮਸ਼ਹੂਰ ਹੈ ਜੀ।
ਤੇ ਇਹਦਾ ਕੰਮ ਹੈ ਵੀ ਜਦੋਂ ਆਪਾਂ ਕੋਈ ਕੋਠੀ ਬਣਾਉਂਦੇ ਹਾਂ, ਨਿਊ ਪੱਟਦੇ ਹਾਂ, ਫਾਊਂਡੇਸ਼ਨ ਪੱਟਦੇ ਹਾਂ, ਤਾਂ ਸਟਾਰਟਿੰਗ ਦੇ ਵਿੱਚ ਹੀ ਅਸੀਂ ਇਸ ਨੂੰ ਮਿੱਟੀ ਦੇ ਉੱਤੇ ਪਾ ਸਕਦੇ ਹਾਂ, ਸਿਉਂਖ ਪੈਦਾ ਨਾ ਹੋਵੇ।
ਹਾਂਜੀ, ਠੀਕ ਹੈ।
ਇਸੇ ਤਰੀਕੇ ਨਾਲ ਫਰਸ਼ ਪਾਉਣ ਤੋਂ ਪਹਿਲਾਂ।
ਇਹ ਆਈਡੀਆ ਆਇਆ ਕਿਵੇਂ ਜੀ? ਅੱਜ ਸਭ ਤੋਂ ਵੱਡੀ ਗੱਲ ਮੈਂ ਤੁਹਾਡੇ ਨਾਲ ਖੁੱਲ੍ਹ ਕੇ ਕਰਨ ਲੱਗਿਆ, ਇਹਨਾਂ ਤੋਂ ਹੀ ਪੁੱਛਾਂਗੇ ਆਪਾਂ ਵੀ, ਕਿਉਂਕਿ ਨਹੀਂ ਦੇਖੋ ਸਿਉਂਖ ਦੇ ਮਾਮਲੇ ਦੇ ਵਿੱਚ ਚਲੋ ਆਪਾਂ ਐਂ ਕਹਿੰਦੇ ਆ ਤੁਸੀਂ ਕਿੰਨਾ ਮਰਜ਼ੀ ਕੈਮੀਕਲ ਪਾਈ ਚਲੋ, ਜਿਹਨਾਂ ਦਾ ਘਰ ਬਣਾ ਲਏ ਵੀਰੇ, ਦੇਖੋ ਉਹਨਾਂ ਤਾਂ ਕੈਮੀਕਲ ਤੋਂ ਬਗੈਰ ਕੋਈ ਹੈ ਨਹੀਂ ਆਪਸ਼ਨ ਆ। ਪਰ ਆਪਾਂ ਜੇ ਤੁਸੀਂ ਘਰ ਬਣਾਉਣ ਦੀ ਸੋਚ ਰਹੇ ਹੋ, ਜੇ ਤੁਸੀਂ ਉਹਨਾਂ ਕੋਲ ਕੰਟੈਕਟ ਕਰ ਰਹੇ ਹੋ, ਸਸਤੀ ਵੀ ਆ, ਕੋਈ ਮਹਿੰਗੀ ਵੀ ਨਹੀਂ, ਇਹ ਇੱਕ ਵਾਰੀ ਵਰਤਣੀ ਆ, ਸਾਰੀ ਉਮਰ ਦੀ ਜ਼ਿੰਮੇਵਾਰੀ ਆਪਾਂ ਲੈਂਦੇ ਆ, ਹਨਾ ਜੀ। ਇਹ ਆਈਡੀਆ ਕਿਵੇਂ ਆਈ ਦਿਮਾਗ 'ਚ?
ਬੜਾ ਅੱਛਾ ਤੁਹਾਡਾ ਸਵਾਲ ਹੈ ਜੀ। ਇਹ ਆਈਡੀਆ ਜਿੱਦਾਂ ਬੰਦਾ ਕਹਿੰਦਾ ਵੀ ਕੰਮ ਕਰਦੇ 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 ਸਿੱਖ ਜਾਂਦਾ।
ਹਾਂਜੀ ਹਾਂਜੀ,
ਇਹ ਅਸੀਂ ਸਟਾਰਟਿੰਗ ਕੀਤੀ ਸੀ ਅੱਜ ਤੋਂ 40 ਸਾਲ ਪਹਿਲਾਂ ਸਾਡੇ ਬਜ਼ੁਰਗਾਂ ਨੇ।
ਸੁਣਨ ਵਾਲੀ ਗੱਲ ਆ ਮਿੱਤਰੋ,
ਸਾਡੇ ਬਜ਼ੁਰਗਾਂ ਨੇ ਸ਼ੁਰੂ ਕੀਤੀ ਸੀ ਵੀ ਆਪਾਂ ਘਰ ਦੇ ਵਿੱਚ ਦਵਾਈ ਵੀ ਪਾਉਂਦੇ ਹਾਂ, ਸਿਉਂਖ ਫੇਰ ਆ ਜਾਂਦੀ ਹੈ।
ਆ ਜਾਂਦੀ ਹੈ ਜੀ।
ਔਰ ਆਪਾਂ ਆਮ ਕਰਕੇ ਦੇਖਦੇ ਹਾਂ ਵੀ ਜਿੰਨੀ ਪੜ੍ਹੀ ਲਿਖੀ ਕਮਿਊਨਿਟੀ ਹੈ, ਉਹ ਕਹਿੰਦੇ ਆ ਵੀ ਆਪਾਂ ਵਧੀਆ ਤੋਂ ਵਧੀਆ ਦਵਾਈ ਪਾਉਂਦੇ ਹਾਂ ਵੀ ਸਿਉਂਖ ਨਹੀਂ ਆਏਗੀ।
ਹਾਂਜੀ, ਪਾਉਂਦੇ ਆ ਜੀ। ਹਾਂਜੀ,
ਦਵਾਈ ਦੇ ਵਿੱਚ ਕੀ ਹੁੰਦਾ ਵੀ ਦਵਾਈ ਪਾਤੀ, ਉਹਦਾ ਸਮੈਲ ਆ, ਉਹ 10-20 ਦਿਨ ਦੇ ਵਿੱਚ ਵਿੱਚ ਖਤਮ ਹੋ ਜਾਂਦੀ ਹੈ।
ਹੋ ਜਾਂਦੀ ਹੈ ਜੀ।
ਜਿਹੜਾ ਸਾਡਾ ਮੇਨ ਆਈਡੀਆ ਜਿੱਥੋਂ ਚੱਲਿਆ ਸੀਗਾ, ਇਹ ਚੀਜ਼ ਅਸੀਂ ਇੱਕ ਐਸੀ ਤਿਆਰ ਕੀਤੀ ਵੀ ਸਿਉਂਖ ਨੂੰ ਕੀ ਚੀਜ਼ ਖਤਮ ਕਰ ਸਕਦੀ ਹੈ, ਵੀ ਜਿਹੜੀ permanent ਸਿਉਂਖ ਪੈਦਾ ਹੀ ਨਾ ਹੋਣ ਦੇਵੇ।
ਹਾਂਜੀ, ਠੀਕ ਹੈ, ਹਾਂਜੀ।
ਤਾਂ ਉਹਦੇ ਅਸੀਂ ਸਰਚ ਕੀਤਾ ਤਾਂ ਇੱਕ ਜ਼ਮੀਨ ਚੋਂ ਚਿੱਟਾ ਪੱਥਰ ਨਿਕਲਦਾ, ਉਸ ਤੋਂ ਇਹ ਪਾਊਡਰ ਤਿਆਰ ਕੀਤਾ ਜਾਂਦਾ। ਇਹ ਇਹਦੇ ਵਿੱਚ ਕੋਈ ਆਰਟੀਫਿਸ਼ੀਅਲ ਚੀਜ਼ ਨਹੀਂ ਹੈ, ਇਹ ਨੇਚਰਲ ਹੈ, ਕੁਦਰਤੀ ਚੀਜ਼ ਆ।
ਮਤਲਬ ਇੱਕ ਤਰ੍ਹਾਂ ਦਾ ਨੈਚੁਰਲ ਹੈ, ਕੁਦਰਤੀ ਹੈ ਜੀ, ਹਨਾ?
ਜਿਹੜਾ ਜ਼ਮੀਨ ਚੋਂ ਪੱਥਰ ਨਿਕਲਦਾ ਉਸ ਤੋਂ ਇਹ ਪਾਊਡਰ ਤਿਆਰ ਹੁੰਦਾ।
ਠੀਕ ਹੈ।
ਨਿਊਆਂ ਦੇ ਵਿੱਚ ਵੀ ਤੁਸੀਂ ਪਾ ਸਕਦੇ ਆ ਫਰਸ਼ ਪਾਉਣ ਤੋਂ ਪਹਿਲਾਂ ਮਿੱਟੀ ਦੇ ਉੱਤੇ।
ਗੱਡ ਮਿੱਟੀ 'ਚ ਹੁੰਦੀ ਹੈ ਜੀ।
ਸਿਉਂਕ ਜਿਹੜੀ ਪੈਦਾ ਹੁੰਦੀ ਹੈ ਮਿੱਟੀ 'ਚ ਪੈਦਾ ਹੁੰਦੀ ਹੈ। ਅਸੀਂ ਕੋਈ ਦਵਾਈ ਪਾ ਦਿੰਦੇ ਆ, ਉਹਦੀ ਸਮੈਲ ਆ ਉਹ ਮਹੀਨੇ 20 ਦਿਨ 'ਚ ਖਤਮ ਹੋ ਜਾਂਦੀ, 2-4 ਸਾਲ ਬਾਅਦ ਸਿਉਂਕ ਲੱਗ ਜਾਂਦੀ ਆ। ਹੁਣ ਅੱਜ ਇੱਕ ਨਵਾਂ ਟ੍ਰੈਂਡ ਚੱਲਿਆ ਪਾਈਪਾਂ ਦਾ।
ਹਾਂਜੀ ਹਾਂਜੀ,
ਪਾਈਪਾਂ ਵਾਲੇ ਦਾ ਖੁਦ ਕਹਿੰਦੇ ਵੀ ਤੁਹਾਨੂੰ ਦੁਬਾਰਾ ਟ੍ਰੀਟਮੈਂਟ 2, 3, 4 ਸਾਲ ਬਾਅਦ ਕਰਾਉਣਾ ਪਏਗਾ।
ਕਰਾਉਣਾ ਪਊਗਾ।
ਅਸੀਂ ਕਹਿੰਦੇ ਵੀ ਜਿੱਥੇ ਤੁਸੀਂ ਇੱਕ ਵਾਰ ਚਿੱਟਾ ਪਾਊਡਰ ਪਾ ਤਾ, ਤੁਹਾਨੂੰ ਦੁਬਾਰਾ ਮੁੜ ਕੇ ਪੂਰੀ ਜ਼ਿੰਦਗੀ ਨਾ ਸਿਉਂਕ ਪੈਦਾ ਹੋਏਗੀ, ਨਾ ਤੁਹਾਨੂੰ ਕੋਈ ਟ੍ਰੀਟਮੈਂਟ ਕਰਾਉਣ ਦੀ ਲੋੜ ਹੈ।
ਟ੍ਰੀਟਮੈਂਟ ਤਾਂ ਤਾਂ ਕਰਾਊਗਾ ਜੀ ਜੇ ਪੈਦਾ ਹੋਊਗੀ।
ਹਾਂ ਬਿਲਕੁਲ, ਪੈਦਾ ਹੀ ਨਹੀਂ ਹੋਊਗੀ।
ਜੇ ਤੁਸੀਂ ਆਹ ਚੀਜ਼ ਹੁਣ ਪਾਉਣ ਦੇ ਤਰੀਕੇ ਦੇਖੋ ਅਲੱਗ-ਅਲੱਗ ਨੇ, ਠੀਕ ਹੈ।
ਹਾਂਜੀ,
ਹੁਣ ਇਹਨੂੰ ਜਿਹੜਾ ਪਾਉਣ ਦਾ ਤਰੀਕਾ ਜੇ ਆਪਾਂ ਸਮਝੀਏ, ਟੈਕਨੀਕਲ ਪੁਆਇੰਟ ਹੈ, ਜਿਵੇਂ ਤੁਸੀਂ ਕਹੇ ਕਿ ਫਰਸ਼ ਪਾਉਣ ਤੋਂ ਪਹਿਲਾਂ
ਪਹਿਲਾਂ ਮਿੱਟੀ ਦੇ ਉੱਪਰ 1 ਇੰਚ ਪਾਣਾ, 1 ਇੰਚ ਪਾਣਾ, 1 ਇੰਚ ਦੀ ਲੇਅਰ ਪਾਣੀ ਹੈ।
1 ਇੰਚ ਪਾਉਣਾ, ਲੇਅਰ ਪਾਉਣੀ 1 ਇੰਚ ਦੀ, ਹਨਾ?
1 ਫੁੱਟ ਦੇ ਵਿੱਚ 1 ਕਿਲੋ ਪੈਂਦਾ, 25 ਕਿਲੋ ਦੀ ਬੋਰੀ ਆ, 25 ਫੁੱਟ ਦੇ ਵਿੱਚ ਪੈ ਜਾਂਦੀ ਆ।
ਠੀਕ ਹੈ, ਠੀਕ ਹੈ ਜੀ।
ਬਹੁਤ ਸਿੰਪਲ ਤਰੀਕਾ, ਬੋਰੀ ਖੋਲ੍ਹਣੀ ਹੈ, ਵਿਛਾ ਦੇਣੀ।
ਤੇ ਜਿਹੜੇ ਹੁਣ ਕਹਿੰਦੇ ਸੀਗੇ ਇਹਦਾ ਅਲੱਗ-ਅਲੱਗ ਨਾਮ ਕਹੀ ਜਾਂਦੇ ਸੀਗੇ, ਕੁਛ ਕੁ ਸਲਾਹ ਵੀ ਦੇਣ ਲੱਗ ਜਾਂਦੇ ਨੇ ਬਈ ਯਾਰ ਉਹ ਚੀਜ਼ ਪਾ ਲਓ, ਉਹ ਚੀਜ਼ ਪਾ ਲਓ। ਦੇਖੋ ਇਹ ਹੈਗਾ ਇੱਕ ਪੱਥਰ ਜੋ ਕਿ ਪੀਸਿਆ ਹੋਇਆ ਹੈਗਾ, ਬਾਕੀ ਥੋੜਾ ਬਹੁਤ ਇਹਨਾਂ ਦੀਆਂ ਲਾ ਲਓ ਵੀ 40 ਸਾਲ ਦੀ ਮਿਹਨਤ ਹੈ, ਹਨਾ ਜੀ?
ਬਿਲਕੁਲ ਬਿਲਕੁਲ, ਬਹੁਤ ਬਹੁਤ ਸਰਚ ਕਰਕੇ 40 ਸਾਲ ਦਾ ਕਸਟਮਰ ਆ ਕੇ ਦੱਸਦਾ ਸਾਨੂੰ ਵੀ ਅਸੀਂ 20 ਸਾਲ ਪਹਿਲਾਂ, 25 ਸਾਲ ਪਹਿਲਾਂ ਕੋਠੀ ਬਣਾਈ ਸੀ, ਉਸ 'ਚ ਸਿਉਂਕ ਨਹੀਂ ਲੱਗੀ, ਵੀ ਅਸੀਂ ਨਵੀਂ ਕੋਠੀ ਬਣਾ ਰਹੇ ਹਾਂ, ਨਵੀਂ ਬਿਲਡਿੰਗ ਬਣਾ ਰਹੇ ਹਾਂ।
ਮਿਹਨਤ ਲੱਗੀ ਹੋਈ ਹੈ। ਓਕੇ,
ਤਾਂ ਉਹ ਬਹੁਤ ਸਾਰੇ ਆਰਕੀਟੈਕਟ, ਬਹੁਤ ਸਾਰੇ ਬਿਲਡਰ ਜਿਨ੍ਹਾਂ ਨੇ ਇਹਨੂੰ ਪਸੰਦ ਕੀਤਾ ਔਰ ਪਰਮਾਨੈਂਟ ਕਈ ਕਈ ਸਾਲ ਤੋਂ ਇਹਨੂੰ ਵਰਤਦੇ ਨੇ।
ਲਓ ਬਾਈ, ਜਿਹੜੇ ਤਾਂ ਹੁਣ ਬਾਈ ਆਪਣੇ ਘਰ ਬਣਾਉਣ ਦੀ ਸੋਚ ਰਹੇ ਨੇ, ਤੁਸੀਂ ਆਹ ਵਾਲੀ ਚੀਜ਼ ਇਸਤੇਮਾਲ ਕਰ ਸਕਦੇ ਹੋਗੇ। ਬਸ ਇੱਕ ਚੀਜ਼ ਦਾ ਖਾਸ ਕਰ ਬਾਈ ਬਣ ਕੇ ਧਿਆਨ ਰੱਖਿਓ, ਮੈਂ ਤੁਹਾਨੂੰ ਇਹਦੀ ਪੈਕਿੰਗ ਚੈੱਕ ਕਰਵਾ ਦਿੰਦਾ। ਇਹਦਾ ਵੈਸੇ weight ਕਿੰਨਾ ਆਉਂਦਾ ਜੀ ਆਪਣਾ ਤੇ ਥੱਲੇ ਦਾ?
25 ਕਿਲੋ ਦਾ ਥੈਲਾ ਜੀ, ਲਾਟੂ ਬ੍ਰਾਂਡ ਹੈ।
ਤੇ ਇਹ ਆਪਣਾ ਸਕੁਅਰ ਫਿੱਟ ਦੇ ਹਿਸਾਬ ਨਾਲ ਪੈਂਦਾ ਹੋਊਗਾ ਜੀ?
25 ਕਿਲੋ 25 ਫੁੱਟ ਦੇ ਵਿੱਚ ਪੈ ਜਾਣਾ ਤਕਰੀਬਨ, 1 ਇੰਚ ਮੋਟਾ ਪਾਣਾ। ਕਈ ਵਾਰ ਇਹ ਵੀ ਦਿੱਕਤ ਆਉਂਦੀ ਹੈ ਵੀ ਕਸਟਮਰ ਸਾਡੇ ਤੋਂ ਲੈ ਜਾਂਦਾ ਹੈਗਾ ਵੀ ਉਹ ਪੂਰਾ 1 ਇੰਚ ਨਹੀਂ ਪਾਉਂਦੇ, ਘੱਟ ਪਾਉਂਦੇ ਆ।
ਓਕੇ ਜੀ, ਹਾਂ ਠੀਕ ਹੈ,
ਵੀ ਉਹ ਚੀਜ਼ ਆ ਵੀ ਡਾਕਟਰ ਤੋਂ ਆਪਾਂ ਦਵਾਈ ਲੈ ਜਾਈਏ, ਪੂਰੀ ਡੋਜ਼ ਨਹੀਂ ਲਵਾਂਗੇ ਤਾਂ ਕੰਮ ਨਹੀਂ ਕਰੇਗੀ। ਇਸ ਲਈ ਸਾਡਾ ਕਹਿਣਾ ਵੀ ਤੁਸੀਂ 1 ਇੰਚ ਪੂਰਾ ਪਾਓ, 1 ਇੰਚ ਤੋਂ ਘੱਟ ਨਾ ਪਾਓ, 1.25 ਇੰਚ, 1.5 ਇੰਚ ਹੋ ਜਾਏ, 100% ਗਰੰਟੀ ਆ,
ਸਹੀ ਗੱਲ ਹੈ। ਦਣੇ ਹੁਣ ਤੇ ਤੁਹਾਨੂੰ ਇੱਕ ਟੈਕਨੀਕਲ ਪੁਆਇੰਟ ਕਲੀਅਰ ਹੋ ਗਿਆ ਜੀ। 25 ਕਿਲੋ ਦੀ ਜਿਹੜੀ ਪੈਕਿੰਗ ਹੈ, ਇਹ 1 ਇੰਚ ਮੋਟਾ 25 ਫੁੱਟ ਏਰੀਆ ਕਵਰ ਕਰ ਲੈਂਦੀ ਹੈ ਆਪਣਾ।
ਕਵਰ ਕਰਦੀ ਆ ਅੰਦਾਜ਼ਾ।
ਹੁਣ ਤੁਸੀਂ ਆਪਣੇ ਘਰ ਦਾ ਸਕੁਅਰ ਫੁੱਟ ਏਰੀਆ ਕੱਢ ਲਿਓ ਜਾਂ ਇਹਨਾਂ ਨੂੰ ਦੱਸ ਦਿਓ ਕਿ ਸਾਡਾ ਘਰ ਇੰਨੇ ਸਕੁਅਰ ਫੁੱਟ ਦਾ ਫਰਸ਼ ਹੈਗਾ ਜੀ, ਵੀ ਸਾਡੀ ਕਿੰਨੀ ਪੈਕਿੰਗ ਲੱਗੂਗੀ।
ਬਿਲਕੁਲ ਬਿਲਕੁਲ, ਹਾਂਜੀ ਹਾਂਜੀ।
ਕੋਈ ਜ਼ਿਆਦਾ ਮਹਿੰਗੀ ਵੀ ਨਹੀਂ, ਸਸਤੀ ਹੈ, ਕੋਈ ਚੱਕਰ ਨਹੀਂ।
ਪਟਿਆਲਾ,
ਬਸ ਇੱਕ ਚੀਜ਼ ਦਾ ਖਾਸ ਧਿਆਨ ਰੱਖਿਓ ਮੇਰੇ ਵੀਰੋ, ਮਾਰਕੀਟ ਦੇ ਵਿੱਚ ਮੈਂ ਦੁਬਾਰਾ ਫੇਰ ਕਹਿੰਦਾ ਡੁਪਲੀਕੇਸੀ ਚੱਲ ਪਈ, ਆਹ ਲਾਟੂ ਬ੍ਰਾਂਡ ਦਾ ਖਾਸ ਕਰ ਧਿਆਨ ਰੱਖੋ। ਅੱਛਾ ਜੀ, ਜੇ ਤਾਂ ਕਿਸੇ ਨੇ ਉਰੇ ਲੈ ਕੇ ਜਾਣਾ, ਆਪਾਂ ਆ ਜੇ ਆਪਣੇ ਕੋਲ ਬੇਫਿਕਰ ਪਟਿਆਲੇ ਬਾਰਨ ਚ।
ਪਟਿਆਲੇ ਸਰਹੰਦ ਰੋਡ ਤੇ ਬਾਰਨ ਪਿੰਡ ਹੈ, ਮੇਨ ਰੋਡ ਤੇ ਆਪਣਾ ਕਾਰੋਬਾਰ ਹੈ।
ਹਾਂਜੀ,
ਜੇ ਕਿਸੇ ਨੇ ਫੋਨ ਤੇ ਮੰਗਾਉਣਾ, ਅਸੀਂ ਫੋਨ ਤੇ ਹੀ ਭੇਜ ਸਕਦੇ ਹਾਂ।
ਠੀਕ ਹੈ ਜੀ,
ਫੋਨ ਨੰਬਰ ਹੈਗਾ 9855033886, 98143 21886, ਦੋਨੋਂ ਫੋਨਾਂ ਤੁਸੀਂ ਜਾਣਕਾਰੀ ਵੀ ਲੈ ਸਕਦੇ ਹੋ, ਆਰਡਰ ਵੀ ਦੇ ਸਕਦੇ ਹੋ। ਆਰਡਰ ਉੱਤੇ ਮਾਲ ਪੂਰੇ ਦੇਸ਼ ਦੇ ਕਿਸੇ ਵੀ ਕੋਨੇ ਤੋਂ ਤੁਸੀਂ ਮੰਗਾ ਸਕਦੇ ਹੋ, ਉੱਥੇ ਪਹੁੰਚਦਾ ਹੋ ਜਾਏ।
ਤੇ ਜਿਹੜੇ ਇਹ ਚੀਜ਼ ਦਾ ਕੰਮ ਸ਼ੁਰੂ ਕਰਨਾ ਚਾਹੁੰਦੇ ਨੇ ਆਪਣੇ, ਕਈ ਵਾਰ ਕਹਿੰਦੇ ਨੇ ਕਿ ਅਸੀਂ ਤੁਹਾਡੀ
ਉਹ ਵੀ ਤੁਸੀਂ ਇਹਨਾਂ ਫੋਨ ਤੇ ਕੰਟੈਕਟ ਕਰਕੇ ਅਸੀਂ ਉਹਨਾਂ ਨੂੰ ਵੀ ਡੀਲਰਸ਼ਿਪ ਦੇ ਰਹੇ ਹਾਂ, ਬਿਲਕੁਲ ਦੇ ਰਹੇ ਹਾਂ, ਦੇ ਰਹੇ ਹਾਂ।
ਡੀਲਰਸ਼ਿਪ ਦੇ ਸਕਦੇ ਆ।
ਜੇ ਕਿਸੇ ਨੇ ਡੀਲਰਸ਼ਿਪ ਲੈਣੀ ਹੈ, ਦੇ ਸਕਦੇ।
ਲਓ ਬਈ, ਹੁਣ ਇਹਨੂੰ ਪਾਉਣ ਦਾ ਤਰੀਕਾ ਵੀ ਤੁਹਾਨੂੰ ਦੱਸਤਾ, ਤੇ ਇਹਦਾ ਸਭ ਤੋਂ ਜ਼ਿਆਦਾ ਬੈਨੀਫਿਟ ਕਦੋਂ ਹੈਗਾ? ਦੇਖੋ ਯਾਰ, ਜਿਹੜੇ ਭਰਾਵਾਂ ਨੇ ਤਾਂ ਘਰ ਬਣਾ ਲਏ, ਸਿਉਂਕ ਲੱਗ ਰਹੀ ਹੈ, ਹੁਣ ਉਦੋਂ ਤਾਂ ਇਹ ਤਾਂ ਇਸਤੇਮਾਲ ਹੋਣਾ ਨਹੀਂ ਉੱਥੇ, ਹਨਾ?
ਨਹੀਂ ਹੋਏਗਾ, ਨਹੀਂ ਹੋਏਗਾ ਤਾਂ ਮਿੱਟੀ ਦੇ ਉੱਤੇ ਜੀ, ਮਿੱਟੀ ਦੇ ਵਿੱਚ ਸਿਉਂਕ ਪੈਦਾ ਹੁੰਦੀ ਆ, ਮਿੱਟੀ ਦੇ ਉੱਤੇ ਵਿਛਾ ਦੇਣਾ, ਚਾਹੇ ਨਿਊਆਂ ਭਰਨੀਆਂ ਚਾਹੇ ਫਰਸ਼ ਲਾਉਣੇ ਆ, ਕਿਤੇ ਵੀ ਮਿੱਟੀ ਦੇ ਉੱਤੇ ਤੁਸੀਂ ਇਸ ਨੂੰ ਵਿਛਾ ਦੋਗੇ, ਕਦੀ ਸਿਉਂਕ ਨਹੀਂ ਆਏਗੀ।
ਹਾਂ, ਠੀਕ ਹੈ ਜੀ। ਇੱਕ ਹੋਰ ਚੀਜ਼ ਹੁੰਦੀ ਹੈ ਜੀ, ਚਲੋ ਨੀਚੇ ਤਾਂ ਆਪਾਂ ਮਿੱਟੀ ਹੁੰਦੀ, ਕਈ ਵਾਰ ਕਹਿੰਦੇ ਨੇ ਕਿ ਅਸੀਂ ਜਿਵੇਂ ਛੱਤ ਦੇ ਉੱਪਰ ਕੋਈ ਚੀਜ਼ ਬਣਾ ਰਹੇ ਹਾਂਗੇ।
ਹਾਂਜੀ, ਛੱਤ ਦੇ ਉੱਪਰ ਵੀ ਤੁਸੀਂ ਉੱਥੇ ਅੱਧਾ ਇੰਚੀ ਪਾ ਸਕਦੇ ਹੋ। ਫਸਟ ਫਲੋਰ ਤੇ ਸੈਕਿੰਡ ਫਲੋਰ ਆ, ਥਰਡ ਫਲੋਰ ਆ, ਰੋੜੀ ਦਾ ਹੁੰਦੀ ਹੈ ਨਾ, ਰੋੜੀ ਹੁੰਦੀ ਹੈ, ਉਹ ਇਹ ਗੱਲ ਸਹੀ ਹੈ ਵੀ ਕਈ ਵਾਰ ਥੱਲੇ ਨਹੀਂ ਹੁੰਦੀ, ਉੱਪਰ ਸਿਉਂਕ ਲੱਗ ਜਾਂਦੀ, ਉੱਥੇ ਤੁਸੀਂ ਅੱਧਾ ਇੰਚੀ ਨੂੰ ਪਾ ਸਕਦੇ।
ਅੱਛਾ, ਉੱਥੇ ਵੀ ਪਾ ਸਕਦੇ ਹਨਾ? ਹਾਂਜੀ, ਰੋੜੀ ਹੁੰਦੀ ਹੈ। ਹਾਂ, ਉੱਪਰ ਸਿਉਂਕ ਲੱਗ ਜਾਂਦੀ ਹੈ। ਲਓ ਬਈ, ਸਿਉਂਕ ਦਾ ਹੈਗਾ ਪੱਕਾ। ਹੁਣ ਐ ਲਾ ਲਓ ਵੀ ਮਿਹਨਤ ਕਾਫੀ ਜ਼ਿਆਦਾ ਲੰਮੀ ਲੱਗੀ ਹੋਈ ਹੈ। ਪਟਿਆਲੇ ਤੋਂ ਮਿਲ ਜਾਂਦਾ ਬਾਈ, ਤੇ ਜ਼ਿੰਮੇਵਾਰੀ ਫੁੱਲ ਹੈ ਇਹ ਚੀਜ਼ ਦੀ ਤਾਂ, ਠੀਕ ਹੈ।
ਹਾਂਜੀ,
ਸਕਰੀਨ ਤੇ ਐਡਰੈਸ ਤੇ ਮੋਬਾਈਲ ਨੰਬਰ ਦੋਨੋਂ ਚੱਲ ਰਹੇ, ਕਿਸੇ ਨੇ ਉਰੇ ਆਉਣਾ ਹੈ ਟਾਈਮ ਕੱਢ ਕੇ ਬੇਫਿਕਰ ਕਦੋਂ ਮਰਜ਼ੀ ਆ ਜਾਓ। ਬਾਕੀ ਜਿਹੜੇ ਭਰਾ ਦੂਰ ਬੈਠਣ ਕਹੋਗੇ ਯਾਰ ਵੀ ਸਾਡੇ ਤੱਕ ਪਹੁੰਚ ਕਰ ਦਿਓ, ਤਾਂ ਟਰਾਂਸਪੋਰਟ ਦੀ ਫੈਸਿਲਿਟੀ ਵੀ ਅਵੇਲੇਬਲ ਹੈ। ਟਰਾਂਸਪੋਰਟ ਦਾ ਖਰਚਾ ਤੁਹਾਡਾ ਹੋਊਗਾ, ਠੀਕ ਹੈ ਜੀ। ਤੁਹਾਡੇ ਤੱਕ ਆਪਾਂ ਪਹੁੰਚਦੀ ਕਰ ਦਾਂਗੇ, ਕੋਈ ਚੱਕਰ ਨਹੀਂ। ਆ ਦਿੱਤੇ ਨੰਬਰ ਤੇ ਕੰਟੈਕਟ ਕਰ ਲਿਓ ਜੀ। ਬਾਕੀ ਐਡਰੈਸ ਚੱਲ ਰਿਹਾ ਇੱਥੇ, ਬੇਫਿਕਰ ਕਿਸੇ ਭਰਾ ਨੇ ਆਉਣਾ ਤਾਂ ਤੁਸੀਂ ਵਿਜ਼ਿਟ ਵੀ ਕਰ ਸਕਦੇ ਹੋ ਜੀ।
ਧੰਨਵਾਦ।